ਬੈੱਡ ਸ਼ੀਟ ਆ ਗਈ ਪੈਕਿੰਗ ਵਾਲੀ, ਆ ਦੇਖੋ। ਇਹ ਛੇ ਛੇ ਸੱਤ ਸੱਤ ਸੌ ਦਾ ਪੀਸ ਵਿਕਦਾ ਇੱਕ। ਆਹ ਦੇਖੋ, ਕਲਰ ਚਾਰਟ ਪੂਰੇ ਲੱਗੇ ਪਏ ਆ, ਜਿੰਨੇ ਸਾਰੇ ਕਲਰ ਦੇਖੋ ਲੱਗੇ ਪਏ ਆ। ਇਹ ਤੁਹਾਨੂੰ ਕਿੰਨੇ ਦੇਣੇ? ਤਿੰਨ ਪੀਸ, ਤਿੰਨ ਪੀਸ ਸਿਰਫ ਦੇਣੇ ਨੌ ਸੌ ਨੜਿੰਨਵੇਂ ਰੁਪਏ ਦੇ। ਤਿੰਨ ਪੀਸ ਸਿਰਫ ਨੌ ਸੌ ਨੜਿੰਨਵੇਂ ਰੁਪਏ ਦੇ।
ਓਕੇ
ਕਲਰ ਚਾਰਟ ਦੇਖੋ ਕਿੰਨੇ ਵਧੀਆ ਵਧੀਆ ਲੱਗੇ ਪਏ ਆ। ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ। ਦੇਖੋ, ਇਹ ਸਿਰਫ ਤਿੰਨ ਪੀਸ ਦੇਣੇ ਨੌ ਸੌ ਨੜਿੰਨਵੇਂ। ਕਿੰਨੇ ਦਾ ਪੀਸ ਪੈ ਗਿਆ? ਤਿੰਨ ਸੌ ਤੀਹ ਰੁਪਏ ਦਾ ਸਿਰਫ ਪੀਸ ਪੈ ਗਿਆ ਤਾਂ ਪੀਸ। ਦੋ ਪੀਸ ਸਿਰਫ ਦੇਣੇ ਹਜ਼ਾਰ ਰੁਪਏ ਦੇ। ਦੋ ਪੀਸ ਸਿਰਫ ਹਜ਼ਾਰ ਰੁਪਏ ਦੇ। ਸਿਰਫ ਆ ਰੰਗ ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਦੇ ਸਿਨਰੀਆਂ ਬਣੀਆਂ ਹੋਈਆਂ ਸਾਰੀਆਂ।
ਓਕੇ, ਪੰਜ ਸੌ ਦਾ ਪੈ ਗਿਆ।
ਦੇਖੋ ਸਿਨਰੀ ਡਿਜ਼ਾਈਨ ਬਣੇ ਆ।
ਹਾਂਜੀ ਵੀਰੇ।
ਦੇਖੋ, ਇਹ ਹਜ਼ਾਰ ਰੁਪਏ ਦੇ ਦੋ ਪੀਸ ਦੇਣਾ। ਕੰਫਰਟਰ ਸੈੱਟ ਆ ਦੇਖੋ, ਆ ਕਿੰਨੇ ਦੇਣਾ ਤੁਹਾਨੂੰ set? Bed sheet, pillow cover ਨਾਲ ਕੰਫਰਟਰ, ਆ ਚਾਰ ਚੀਜ਼ਾਂ ਹੋ ਗਈਆਂ।
ਹਾਂਜੀ।
ਇਹ ਦੋ ਸੈੱਟ ਦੇਣੇ ਗਿਆਰਾਂ ਸੌ ਰੁਪਏ ਦੇ।
ਓਕੇ।
ਇਹ ਕਿੰਨੇ ਦਾ ਜੋੜਾ ਦੇਣਾ ਪਿੱਲੋ ਦਾ ਤੁਹਾਨੂੰ?
ਹਾਂਜੀ।
ਇਹ ਸਿਰਫ ਸੌ ਰੁਪਏ ਦਾ ਜੋੜਾ ਦੇਣਾ। ਇਹਦੇ ਕੁਆਲਟੀਆਂ ਸਾਡੇ ਕੋਲੋਂ ਘੱਟੋ ਘੱਟ ਦਸ ਕੁਆਲਟੀਆਂ ਪਿੱਲੋ ਦੀਆਂ ਹੈਗੀਆਂ ਸਾਡੇ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ Field Ganj ਕੋਚਾ ਨੰਬਰ ਚੌਦਾਂ ਦੇ ਵਿੱਚ ਨੈਤਿਕ ਹੈਂਡਲੂਮ ਵਾਲਿਆਂ ਦੇ। ਅਜੇ ਉਹਨੂੰ ਦਿਖਾਉਂਦੇ ਆ ਚਾਦਰਾਂ, ਸਿਰਹਾਣੇ, ਤੌਲੀਏ, ਹੋਰ ਵੀ ਘਰੇਲੂ ਕੱਪੜਾ ਜੋ ਘਰ ਵਿੱਚ ਵਰਤਿਆ ਜਾਂਦਾ। ਸਿੰਗਲ ਪੀਸ ਵੀ ਮਿਲੂ। ਬਾਈ ਦੀ ਕੁਆਲਿਟੀ ਪੂਰੀ ਵਧੀਆ ਹੁੰਦੀ ਤੇ ਰੇਟ ਤੁਸੀਂ ਆਪ ਦੇਖ ਲਿਓ। ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਆ ਭਾਜੀ।
ਕੀ ਦਿਖਾਓਗੇ ਅੱਜ ਫਿਰ ਨਵਾਂ?
ਐਟਮਾਂ ਸਾਰੀਆਂ ਦਿਖਾਵਾਂਗੇ ਤੁਹਾਨੂੰ, ਨਾਲੇ ਦਵਾਂਗੇ ਵਧੀਆ ਤੇ ਘੱਟ ਰੇਟ। ਇਹ ਨਹੀਂ ਸੋਚਣਾ ਰੇਟ ਘੱਟ ਹੈ ਤੇ ਮਾਲ ਨਹੀਂ ਮਿਲਣਾ।
ਓਕੇ,
ਕਈ ਸੋਚਣ ਲੱਗ ਜਾਂਦੇ ਵੀਡੀਓ ਫੇਕ ਆ। ਫੇਕ ਕੁਛ ਨਹੀਂ ਹੈਗਾ, ਸਭ ਕੁਝ ਜਿਹੜਾ ਵੀਡੀਓ ਦਿਖਾਵਾਂਗੇ ਸਭ ਕੁਝ ਮਿਲੂਗਾ। ਤੁਸੀਂ ਤੇਜੀ ਭਾਜੀ ਨੂੰ ਫੋਨ ਕਰ ਸਕਦੇ ਹੋ, ਨੈਤਿਕ ਹੈਂਡਲੂਮ ਤੇ ਫੋਨ ਕਰ ਸਕਦੇ ਹੋ। ਜਿਹੜੀ ਚੀਜ਼ ਚਾਹੀਦੀ ਹੈ ਤੁਹਾਨੂੰ, ਜਿਹੜੀ ਚੀਜ਼ ਦਿਖਾਵਾਂਗੇ ਉਹ ਜ਼ਰੂਰ ਦਵਾਂਗੇ ਤੁਹਾਨੂੰ। ਤੇ ਆਣਾ ਕਿੱਥੇ ਹੈ?
ਠੀਕ ਆ ਵੀਰੇ।
ਲੁਧਿਆਣਾ Field Ganj ਕੂਚਾ ਨੰਬਰ ਚੌਦਾਂ, ਨੈਤਿਕ ਹੈਂਡਲੂਮ। ਆਹ ਦੇਖੋ, ਤੁਹਾਨੂੰ ਪਿੱਲੋ ਦਿਖਾਈ ਆ।
ਹਾਂਜੀ ਭਾਜੀ।
ਦੇਖੋ, ਇਹ ਕਿੰਨੇ ਦਾ ਜੋੜਾ ਦੇਣਾ ਪਿੱਲੋ ਦਾ ਤੁਹਾਨੂੰ?
ਹਾਂਜੀ।
ਇਹ ਸਿਰਫ ਸੌ ਰੁਪਏ ਦਾ ਜੋੜਾ ਦੇਣਾ, ਪੰਜਾਹ ਰੁਪਏ ਦਾ ਪਿੱਲੋ।
ਸੌ ਰੁਪਏ ਦਾ ਜੋੜਾ।
ਸੌ ਰੁਪਏ ਦਾ ਜੋੜਾ ਦੇਣਾ ਤੁਹਾਨੂੰ, ਦੋ ਦੋ ਪੀਸ ਪੰਜਾਹ ਰੁਪਏ ਦੇ। ਇਹਦੇ ਕੁਆਲਟੀਆਂ ਸਾਡੇ ਕੋਲੋਂ ਘੱਟੋ ਘੱਟ ਦਸ ਕੁਆਲਟੀਆਂ ਪਿੱਲੋ ਦੀਆਂ ਹੈਗੀਆਂ ਸਾਡੇ ਕੋਲ।
ਓਕੇ
ਬੈੱਡ ਸ਼ੀਟ ਆ ਗਈ ਪੈਕਿੰਗ ਵਾਲੀ, ਆ ਦੇਖੋ। ਇਹ ਛੇ ਛੇ ਸੱਤ ਸੱਤ ਸੌ ਦਾ ਪੀਸ ਵਿਕਦਾ ਇੱਕ। ਆਹ ਦੇਖੋ, ਕਲਰ ਚਾਰਟ ਪੂਰੇ ਲੱਗੇ ਪਏ ਆ, ਜਿੰਨੇ ਸਾਰੇ ਕਲਰ ਦੇਖੋ ਲੱਗੇ ਪਏ ਆ। ਇਹ ਤੁਹਾਨੂੰ ਕਿੰਨੇ ਦੇਣੇ? ਤਿੰਨ ਪੀਸ, ਤਿੰਨ ਪੀਸ ਸਿਰਫ ਦੇਣੇ ਨੌ ਸੌ ਨੜਿੰਨਵੇਂ ਰੁਪਏ ਦੇ। ਤਿੰਨ ਪੀਸ ਸਿਰਫ ਨੌ ਸੌ ਨੜਿੰਨਵੇਂ ਰੁਪਏ ਦੇ।
ਓਕੇ
ਕਲਰ ਚਾਰਟ ਦੇਖੋ ਕਿੰਨੇ ਵਧੀਆ ਵਧੀਆ ਲੱਗੇ ਪਏ ਆ। ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ। ਦੇਖੋ, ਇਹ ਸਿਰਫ ਤਿੰਨ ਪੀਸ ਦੇਣੇ ਨੌ ਸੌ ਨੜਿੰਨਵੇਂ। ਕਿੰਨੇ ਦਾ ਪੀਸ ਪੈ ਗਿਆ? ਤਿੰਨ ਸੌ ਤੀਹ ਰੁਪਏ ਦਾ ਸਿਰਫ ਪੀਸ ਪੈ ਗਿਆ ਤੁਹਾਨੂੰ। ਉਹਦਾ ਛੇ ਸੱਤ ਸੌ ਦਾ ਪੀਸ ਸੇਲ ਹੁੰਦਾ।
ਓਕੇ ਬਾਈ।
ਉਸ ਤੋਂ ਬਾਅਦ ਦੇਖੋ ਤੁਹਾਨੂੰ ਆ ਬੈੱਡ ਸ਼ੀਟਾਂ ਦੇਖੋ, ਸਿਨਰੀਆਂ ਵਾਲੇ ਡਿਜ਼ਾਈਨ।
ਠੀਕ ਆ ਬਾਈ।
ਇਹ ਦੇਖੋ, ਹਜ਼ਾਰ ਬਾਰਾਂ ਸੌ ਦਾ ਪੀਸ ਆ ਸਿਨਰੀ ਵਾਲਾ ਡਿਜ਼ਾਈਨ ਆ। ਦੇਖੋ, ਇਹ ਤੁਹਾਨੂੰ ਕਿੰਨੇ ਦੇ ਦੇਣੇ?
ਓਕੇ ਬਾਈ।
ਦੋ ਪੀਸ, ਦੋ ਪੀਸ ਸਿਰਫ ਦੇਣੇ ਹਜ਼ਾਰ ਰੁਪਏ ਦੇ। ਦੋ ਪੀਸ ਸਿਰਫ ਹਜ਼ਾਰ ਰੁਪਏ ਦੇ। ਸਿਰਫ ਆ ਰੰਗ ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਦੇ ਸਿਨਰੀਆਂ ਬਣੀਆਂ ਹੋਈਆਂ ਸਾਰੀਆਂ।
ਓਕੇ, ਪੰਜ ਸੌ ਦਾ ਪੈ ਗਿਆ।
ਦੇਖੋ ਸਿਨਰੀ ਡਿਜ਼ਾਈਨ ਬਣੇ ਆ।
ਹਾਂਜੀ ਵੀਰੇ।
ਦੇਖੋ, ਇਹ ਹਜ਼ਾਰ ਰੁਪਏ ਦੇ ਦੋ ਪੀਸ ਦੇਣੇ ਆ, ਨੌ ਨੌ ਹਜ਼ਾਰ ਹਜ਼ਾਰ ਰੁਪਏ ਦਾ ਪੀਸ ਵਿਕਦਾ ਇਹ ਲਾ। ਇਸ ਤੋਂ ਬਾਅਦ ਆ ਜਾਓ, ਆ ਦੇਖੋ ਕੰਫਰਟਰ ਸੈੱਟ, ਪੂਰਾ ਕੰਫਰਟਰ ਸੈੱਟ।
ਓਕੇ।
ਆ ਦੇਖੋ, ਆ ਕਿੰਨੇ ਦੇਣਾ ਤੁਹਾਨੂੰ set? Bed sheet, pillow cover ਨਾਲ ਕੰਫਰਟਰ, ਆ ਚਾਰ ਚੀਜ਼ਾਂ ਹੋ ਗਈਆਂ।
ਹਾਂਜੀ।
ਇਹ ਦੋ ਸੈੱਟ ਦੇਣੇ ਗਿਆਰਾਂ ਸੌ ਰੁਪਏ ਦੇ। ਦੋ ਸੈੱਟ ਦੇਣੇ ਪੂਰੇ ਗਿਆਰਾਂ ਸੌ ਰੁਪਏ ਦੇ।
ਓਕੇ ਬਾਈ।
ਗਿਫਟ ਦੋ ਵਿਆਹ ਚ।
ਉਹ ਸਾਢੇ ਪੰਜ ਸੌ ਦਾ ਪੂਰਾ ਸੈੱਟ ਸਾਰਾ ਕੁਝ ਵਿੱਚ।
ਹਾਂਜੀ ਹਾਂਜੀ, ਪੂਰਾ ਕੰਫਰਟਰ ਵੀ ਹੈਗਾ ਵਿੱਚ, ਬੈੱਡ ਸ਼ੀਟ ਵੀ ਹੈਗੀ, ਦੋ ਪਿੱਲੋ ਕਵਰ ਵੀ ਹੈਗੀ, ਦੋ ਦੇਣੇ ਗਿਆਰਾਂ ਸੌ ਰੁਪਏ ਦੇ।
ਓਕੇ ਬਾਈ।
ਉਸ ਤੋਂ ਬਾਅਦ ਆ ਦੇਖੋ ਮਾਲ ਆ ਗਿਆ ਕੰਫਰਟਰ ਸੈੱਟ ਵਧੀਆ ਲਾ। ਦੇਖੋ, ਆ ਦੇਖੋ ਵਧੀਆ ਕੰਫਰਟਰ ਸੈੱਟ, ਇਹ ਕਿੰਨੇ ਦੇਣਾ ਤੁਹਾਨੂੰ?
ਹਾਂਜੀ,
ਸਿਰਫ ਨੌ ਸੌ ਦਸ ਰੁਪਏ ਦਾ, ਸਿਰਫ ਨੌ ਸੌ ਦਸ ਰੁਪਏ ਦਾ ਸੈੱਟ, ਪੂਰਾ ਸੈੱਟ ਦੇਣਾ, ਗਿਫਟ ਦੋ, ਜੋ ਮਰਜ਼ੀ ਦੋ, ਤੇਰਾਂ ਚੌਦਾਂ ਸੌ ਸੇਲ ਵਾਲਾ ਸਿਰਫ ਨੌ ਸੌ ਦਸ ਰੁਪਏ ਦਾ।
ਸਾਰਾ ਪੂਰੇ ਦਾ ਪੂਰਾ ਸਾਰਾ।
ਰੇਂਜ ਸਾਡੇ ਕੋਲ ਸਾਰੀ ਮਿਲੂਗੀ, ਪਲੱਸ ਦੀ ਵੀ, ਲੋ ਦੀ ਵੀ, ਸਾਰੀ ਟੋਟਲ ਵੈਰਾਈਟੀ ਮਿਲੂਗੀ।
ਜਿਹੜੀ ਲੋ ਦੀ ਉਹ ਐ ਨਹੀਂ ਹੋਊਗੀ ਕੁਆਲਿਟੀ ਮਾੜੀ ਹੋਊ, ਕੁਆਲਿਟੀ ਵਧੀਆ ਹੋਊ।
ਉਹ ਦੇਖੋ ਲੋ ਲੋ ਦੇ ਵਿੱਚ ਤੁਹਾਨੂੰ ਪੀਸ ਦਿਖਾਇਆ, ਨੌ ਸੌ ਦਸ ਰੁਪਏ ਕਿਸੇ ਨੇ ਦੇਣਾ, ਨੌ ਸੌ ਦਸ ਰੁਪਏ। ਬੈਗ ਦੇਖੋ ਕਿੰਨਾ ਵਧੀਆ ਸ਼ਾਨਦਾਰ ਲੱਗਿਆ ਹੋਇਆ। ਲੋ ਦਾ ਮਤਲਬ ਇਹ ਹੈ ਰੇਟ ਘੱਟ ਮਿਲਣਗੇ ਤੁਹਾਨੂੰ।
ਹਾਂਜੀ,
ਕਹਿਣ ਦਾ ਮਤਲਬ ਜਿੰਨਾ ਜਿਹੜਾ ਪੀਸ ਬਾਜ਼ਾਰ ਦੋ ਤਿੰਨ ਹਜ਼ਾਰ ਦਾ ਪੀਸ ਵਿਕਦਾ, ਉਹ ਤੁਹਾਡੇ ਸਾਨੂੰ ਸਾਡੇ ਕੋਲ ਮਿਲੂਗਾ ਸਿਰਫ ਤੇਰਾਂ ਚੌਦਾਂ ਸੌ ਰੁਪਏ ਰੇਂਜ ਵਿੱਚ। ਸਿਰਫ ਰੇਂਜ ਸਾਰੀ ਘੱਟ ਦਵਾਂਗੇ ਤੁਹਾਨੂੰ।
ਓਕੇ।
ਆਹ ਦੇਖੋ ਵਧੀਆ ਵਧੀਆ ਪਿੱਲੋ ਵੀ ਹੈਗੇ ਸਾਡੇ ਕੋਲੋਂ, ਸਰਵਾਈਕਲ ਵਾਲੇ ਪਿੱਲੋ, ਦੂਜੇ ਪਿੱਲੋ, ਸਾਰੀ ਵੈਰਾਈਟੀ ਮਿਲੂਗੀ। ਬਾਕੀ ਟਾਵਲ, ਮੈਟ, ਹਰੇਕ ਚੀਜ਼ ਸਾਡੇ ਕੋਲ ਮਿਲੂਗੀ ਤੁਹਾਨੂੰ। ਆਣਾ ਕਿੱਥੇ ਹੈ? ਨੈਤਿਕ ਹੈਂਡਲੂਮ ਤੇ। ਇੰਸਟਾਗ੍ਰਾਮ, ਫੇਸਬੁੱਕ ਦਾ ਪੇਜ ਫੋਲੋ ਕਰ ਲਓ ਸਾਡਾ, ਬਹੁਤ ਫਾਇਦੇ ਹੋਣੇ।